ਸਰਕਾਰਾਂ ਬਦਲਦੀਆਂ ਰਹਿਣਗੀਆਂ। ਤੁਸੀਂ ਝਾੜੂ ਵਾਲਾ ਚੁਣ ਲਓ, ਅਕਾਲੀ ਦਲ ਚੁਣ ਲਓ, ਬੀਜੇਪੀ ਚੁਣ ਲਓ, ਕਾਂਗਰਸ ਚੁਣ ਲਓ, ਜਿਹੜੀ ਚੁਣਨੀ ਆ ਸਰਕਾਰ ਚੁਣ ਲਓ। ਜੇ ਗੱਲ ਇਹ ਕਰਾਂ, ਬਜ਼ੁਰਗ ਖੜੇ ਆ, ਪਹਿਲਾਂ ਆਪਣੇ ਜਿਹੜੇ ਪਿਓ ਦਾਦੇ ਹੁੰਦੇ ਸੀ ਉਹ ਕਦੇ ਕਿਸੇ ਪਾਰਟੀ ਨਾਲ ਹੁੰਦੇ ਸੀ। ਜੇ ਸਾਡੇ ਪਿਓ ਉੱਠੇ ਤਾਂ ਉਹ ਕੋਈ ਕਿਸੇ ਪਾਰਟੀ ਨਾਲ ਹੋ ਗਏ, ਤੇ ਜੇਕਰ ਅਸੀਂ ਅੱਜ ਹੋਏ ਤਾਂ ਅਸੀਂ ਝਾੜੂ ਨਾਲ ਹੋ ਗਏ। ਪਰ ਹਾਲਾਤ ਤਾਂ ਸਾਡੇ ਨਹੀਂ ਨਾ ਬਦਲੇ, ਹਾਲਾਤ ਸਾਡੇ ਉਹੀ ਰਹੇ ਆ। ਹਾਲਾਤ ਬਦਲਨੇ ਕਿਵੇਂ ਆ? ਤੁਹਾਡੇ ਕੋਈ ਸਰਕਾਰ ਥੋੜਾ ਕਿ ਹਾਲਾਤ ਬਦਲੂਗੀ, ਤੁਸੀਂ ਹਾਲਾਤ ਆਪਦੇ ਆਪ ਬਦਲਨੇ ਆ। ਤੁਹਾਡੇ ਹਾਲਾਤ ਮੈਂ ਥੋੜਾ ਬਦਲੂੰਗਾ, ਤੁਹਾਡੇ ਹਾਲਾਤ ਤੁਹਾਡੇ ਧੀਆਂ ਪੁੱਤ ਬਦਲਣਗੇ। ਪਰ ਤੁਹਾਡੇ ਧੀਆਂ ਪੁੱਤਾਂ ਨੂੰ ਤਾਂ ਜਿਹੜੇ ਸਕੂਲਾਂ ਦਾ ਸਕੂਲ ਆਪਣੇ ਨਾਲ ਖੜਾ, ਇੱਥੋਂ ਦੇ ਟੀਚਰਾਂ ਕੋਲ ਜਾਂਦੇ ਰਹੋ, ਉਹਨੂੰ ਕਹੋ ਜੀ ਤੁਹਾਡੇ ਬੱਚੇ, ਪਹਿਲਾਂ ਤਾਂ ਤੁਹਾਨੂੰ ਲਾਂਭਾ ਦੇਣਗੇ, ਤੁਹਾਡੇ ਜਵਾਕ ਨਹੀਂ ਪੜ੍ਹਦੇ। ਉਹ ਆਪਾਂ ਜਵਾਕ ਨੂੰ ਕੁੱਟਣ ਡਹਿ ਪੈਂਦੇ, ਹਾਂ ਬਈ ਤੂੰ ਪੜ੍ਹਦਾ ਕਿਉਂ ਨਹੀਂ? ਫਿਰ ਉਹ ਉਸੇ ਟੀਚਰ ਨੂੰ ਪੁੱਛੋ ਵੀ ਜਿਹੜੇ ਤੁਹਾਡੇ ਬੱਚੇ ਆ ਉਹ ਕਿੱਥੇ ਪੜ੍ਹਦੇ ਆ, ਸਰਕਾਰੀ ਪੜ੍ਹਦੇ ਕਿ ਪ੍ਰਾਈਵੇਟ ਪੜ੍ਹਦੇ ਆ? ਉਹ ਕਹਿਣਗੇ ਜੀ ਇਹ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਸਾਡੇ ਬੱਚੇ ਤਾਂ। ਜਦੋਂ ਉਹਨਾਂ ਦੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹੀ ਜਾਂਦੇ ਆ, ਸਾਡੇ ਬੱਚਿਆਂ ਨੂੰ ਕਹਿ ਰਹੇ ਆ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਹੈ ਨਹੀਂ, ਤਾਂ ਫਿਰ ਸਰਕਾਰ ਨੇ ਤੁਹਾਡਾ ਕੀਤਾ ਕੀ ਆ? ਉਹਨਾਂ ਨੇ ਤਾਂ ਇੱਥੇ ਬੈਨਰ ਵੀ ਲਾਏ ਸੀ ਕਿ ਸਕੂਲ ਅਸੀਂ ਚੰਗੇ ਕਰਤੇ। ਹੁਣ ਤੁਸੀਂ ਕਹੋਗੇ ਮਾਸਟਰਾਂ ਕੋਲੇ ਪੈਸਾ ਤਾਂ ਕਰਕੇ ਸਾਡੇ ਬੱਚੇ, ਉਹਨਾਂ ਦੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ ਤੇ ਸਾਡੇ ਕੋਲ ਪੈਸਾ ਨਹੀਂ ਤਾਂ ਕਰਕੇ ਸਰਕਾਰੀ ਪੜ੍ਹਦੇ ਆ। ਬੀਬੀ, ਇਹ ਗੱਲ ਕਦੇ ਨਹੀਂ ਹੋ ਸਕਦੀ। ਸਭ ਤੋਂ ਵੱਡੀ ਗੱਲ ਤੇ ਇਹ ਆ ਕਿ ਜਿਹੜੇ ਤੁਹਾਡੇ ਬੱਚੇ ਆ, ਅੱਜ ਆਪਾਂ ਦਵਾਈ ਲੈਣ ਜਾਈਏ ਕਿਸੇ ਡਾਕਟਰ ਕੋਲੋਂ, ਪਿੰਡ ਦੇ ਡਾਕਟਰ ਕੋਲ ਜਾਂਦੇ ਰਹੀਏ ਤੇ ਉਹਨਾਂ ਨੂੰ ਇਹ ਕਹਿ ਦਈਏ ਸਾਨੂੰ ਆਹ ਦਵਾਈ ਦੇ ਦਿਓ, ਉਹਨੇ ਕਹਿਣਾ ਬਿਲਕੁਲ ਜੀ ਆਹ ਦਵਾਈ ਲਓ ਤੁਸੀਂ, ਸਾਡੇ ਬੱਚਿਆਂ ਦੇ ਟੀਕਾ ਲਾ ਦੇ। ਹੁਣ ਉਹ ਆਪਦੇ ਬੱਚਿਆਂ ਦੀ ਦਵਾਈ ਦੂਜੇ ਡਾਕਟਰ ਕੋਲ ਲੈਣ ਜਾਵੇ, ਇਹਦਾ ਮਤਲਬ ਇਹ ਥੋੜਾ ਵੀ ਉਹਦੇ ਕੋਲ ਪੈਸਾ। ਉਹਦੀਆਂ ਦੋ ਗੱਲਾਂ, ਜਾਂ ਤਾਂ ਉਹਦੀ ਦਵਾਈ ਚੱਜ ਦੀ ਹੈ ਨਹੀਂ, ਜਾਂ ਉਹਨੂੰ ਦਵਾਈ ਦੇਣ ਦਾ ਵੱਲ ਹੈ ਨਹੀਂ। ਇਹ ਤੁਸੀਂ ਯਾਦ ਰੱਖੋ, ਜਿੰਨਾ ਚਿਰ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ ਤੁਹਾਡੇ ਗਰੀਬ ਬੱਚਿਆਂ ਦੇ ਨਾਲ ਉਹ ਬੱਚੇ ਨਹੀਂ ਪੜ੍ਹਦੇ, ਆਪਣੇ ਬੱਚੇ ਕੱਖ ਨਹੀਂ ਬਣ ਸਕਦੇ। ਕਿਉਂਕਿ ਅਸੀਂ ਤਾਂ ਹੱਦੋਂ ਵੱਧ ਕਰਕੇ ਰੇਸਿੰਗਾਂ ਫੌਜੀ ਲੱਗ ਜਾਂਗੇ, ਜਾਂ ਅਸੀਂ ਪੁਲਿਸ ਦੇ ਵਿੱਚ ਲੱਗ ਜਾਂਗੇ, ਕੋਈ ਹੋਮਗਾਰਡ ਲੱਗ ਜਾਊਗਾ, ਕੋਈ ਸਿਪਾਹੀ ਲੱਗ ਜਾਊਗਾ, ਪਰ ਸਾਡੇ ਬੱਚੇ ਆਈਪੀਐਸ ਨਹੀਂ ਲੱਗ ਸਕਦੇ, ਡੀਸੀ ਨਹੀਂ ਲੱਗ ਸਕਦੇ। ਅੱਜ ਕੱਲ੍ਹ ਡੀਸੀ ਆਈਪੀਐਸ ਦੀ ਤਾਂ ਦੂਰ ਦੀ ਗੱਲ ਆ, ਸਾਡੇ ਬੱਚੇ ਮੈਂ ਕਹਿੰਦਾ ਤੇ ਬਿਜਲੀ ਮਹਿਕਮੇ 'ਚ ਲੱਗਣੇ ਔਖੇ ਹੋਏ ਪਏ ਆ। ਹੁਣ ਤੁਹਾਡਾ ਜਿਹੜਾ ਬੱਚਾ, ਆਪਣੀਆਂ ਧੀਆਂ ਨੂੰ ਇਹਨਾਂ ਨੇ ਕਿਹਾ ਵੀ ਤੁਹਾਨੂੰ ਇਕਵੰਜਾ ਹਜ਼ਾਰ ਸ਼ਗਨ ਸਕੀਮ ਦੇਵਾਂਗੇ। ਗੱਲ ਬੜੀ ਗੌਰ ਨਾਲ ਸੁਣ ਲਓ ਜੀ, ਇਕਵੰਜਾ ਹਜ਼ਾਰ ਸ਼ਗਨ ਸਕੀਮ ਆ। ਜੇ ਹੁਣ ਸਾਡੀ ਧੀ ਆ, ਉਹਨੂੰ ਇਕਵੰਜਾ ਹਜ਼ਾਰ ਸ਼ਗਨ ਸਕੀਮ ਦਿੰਦੇ ਆ, ਤੇ ਜੇਕਰ ਸਾਡੀ ਧੀ ਪੜ੍ਹੀ ਲਿਖੀ ਨੂੰ ਇੱਕੀ ਹਜ਼ਾਰ ਦੀ ਨੌਕਰੀ ਦੇਣ, ਤਾਂ ਬਾਈ ਜੀ ਤੁਸੀਂ ਮੈਨੂੰ ਦੱਸੋ ਸਾਨੂੰ ਘਾਟਾ ਕਿ ਉਹਨਾਂ ਨੂੰ ਘਾਟਾ? ਆਪਾਂ ਨੂੰ ਫਾਇਦਾ ਨਾ। ਪਰ ਸਾਡੀ ਧੀ ਨੂੰ ਇਕਵੰਜਾ ਹਜ਼ਾਰ ਸ਼ਗਨ ਸਕੀਮ ਦੇਣ ਦੀ ਗੱਲ ਕਰਦੇ ਆ, ਉਹ ਵੀ ਇਕਵੰਜਾ ਹਜ਼ਾਰ ਸ਼ਗਨ ਸਕੀਮ ਉਦੋਂ ਮਿਲਦੀ ਆ ਜਦੋਂ ਉਹ ਬੱਚੀ ਦੇ ਗਾਂਹ ਦੋ ਜਵਾਕ ਹੋ ਜਾਣ।
ਤੇ ਯਾਦ ਰੱਖ ਲਓ, ਸਾਡੇ ਬੱਚਿਆਂ ਨੂੰ ਉਲਝਾਇਆ ਗਿਆ, ਫ੍ਰੀ ਦੀ ਸਹੂਲਤ ਦੇ ਵਿੱਚ ਫਸਾਇਆ ਗਿਆ। ਜਦੋਂ ਸਾਡੇ ਬੱਚੇ ਦੇ ਕੋਲ ਨੌਕਰੀ ਹੁੰਦੀ ਤਾਂ ਸਾਡੇ ਬੱਚੇ ਤਾਂ ਪੜ੍ਹ ਲਿਖ ਕੇ ਖੇਤਾਂ 'ਚ ਲੱਭਦੇ ਫਿਰਦੇ ਆ, ਸਾਡੇ ਬੱਚੇ ਪੜ੍ਹ ਲਿਖ ਕੇ ਰੇਹਾਂ ਖਿਲਾਰਦੇ ਫਿਰਦੇ ਆ, ਸਾਡੇ ਬੱਚੇ ਕਦੇ ਪੱਲੇਦਾਰੀ ਕਰਦੇ ਫਿਰਦੇ ਆ, ਤੇ ਉਹ ਚੰਗੇ ਕਿਵੇਂ ਹੋਣਗੇ? ਜੇਕਰ ਤੁਸੀਂ ਚਾਹੁੰਦੇ ਆ ਕਿ ਤੁਹਾਡੇ ਬੱਚੇ ਚੰਗੇ ਹੋਣ, ਕੋਈ ਸਰਕਾਰ ਆਉਂਦੀ ਆ, ਉਹਨੂੰ ਕਹਾ ਵੀਰੇ ਸਾਨੂੰ ਫ੍ਰੀ ਦੀ ਸਹੂਲਤ ਨਹੀਂ ਚਾਹੀਦੀ, ਸਾਨੂੰ ਚਾਹੀਦੀ ਆ ਇੱਕੀ ਹਜ਼ਾਰ ਦੀ ਨੌਕਰੀ, ਸਾਡੇ ਪੁੱਤ ਨੂੰ ਚਾਹੀਦੀ ਆ ਚਾਲੀ ਹਜ਼ਾਰ ਦੀ ਨੌਕਰੀ। ਜੇ ਚਾਲੀ ਹਜ਼ਾਰ ਦੀ ਨੌਕਰੀ ਹੋਈ, ਚਾਰ ਹਜ਼ਾਰ ਬਿਜਲੀ ਬਿੱਲ ਵੀ ਅਸੀਂ ਭਰ ਦਾਂਗੇ, ਛੇ ਹਜ਼ਾਰ ਦਾ ਅਸੀਂ ਆਟਾ ਰਾਸ਼ਨ ਦਾਲ ਵੀ ਲਿਆਵਾਂਗੇ, ਤੀਹ ਹਜ਼ਾਰ ਰੁਪਏ ਨਾਲ ਅਸੀਂ ਘਰ ਦੇ ਹੋਰ ਖਰਚੇ ਕੱਢ ਲਾਂਗੇ ਤੇ ਵੀਹ ਹਜ਼ਾਰ ਆਪਣੇ ਕੋਲ ਬਚਦਾ। ਪਰ ਆਪਾਂ ਨੂੰ ਫ੍ਰੀ ਦੀਆਂ ਸਹੂਲਤਾਂ ਲਾ ਲਾ ਕੇ ਉਹ ਆਪਣਾ ਬੇੜਾ ਗਰਕ ਕਰੀ ਜਾਂਦੇ ਆ। ਇਹ ਚੀਜ਼ ਨੋਟ ਕਰ ਲਓ। ਮੈਂ ਕੋਈ ਅੱਜ ਨਹੀਂ ਆਇਆ, ਮੈਨੂੰ ਅੱਠ ਸਾਲ ਹੋ ਗਏ। ਜਿਹੜੇ ਸੱਜਣ ਫੇਸਬੁੱਕ ਚਲਾਉਂਦੇ ਆ ਜਾਂ ਮੈਂ ਧਰਨਿਆਂ 'ਚ ਜਾ ਜਾ ਕੇ ਲੋਕਾਂ ਨੂੰ ਕਹਿੰਦਾ ਫਿਰਦਾ ਕਿ ਭਰਾਵੋ ਤੁਹਾਨੂੰ ਇਹ ਉਲਝਾਈ ਫਿਰਦੇ ਆ, ਉਲਝਾਈ ਫਿਰਦੇ ਆ, ਪਰ ਨਹੀਂ, ਸਾਨੂੰ ਉਹਨਾਂ ਨੇ ਉਲਝਾਉਣਾ ਹੀ ਆ, ਅਸੀਂ ਉਲਝਦੇ ਫਿਰਦੇ ਆ। ਹੁਣ ਇੱਕ ਭਗਵੰਤ ਮਾਨ ਦੀ ਸਰਕਾਰ ਨੇ ਇੱਕ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਨੂੰ ਹਜ਼ਾਰ ਰੁਪਈਆ ਦੇਵਾਂਗੇ। ਸਾਰੀਆਂ ਬੀਬੀਆਂ ਨੇ ਕਿਹਾ ਨਾ ਵੀ ਹਜ਼ਾਰ ਰੁਪਈਆ ਆਉਣਾ ਚਾਹੀਦਾ। ਹਾਂ, ਹੁਣ ਸਾਰੀਆਂ ਨੇ ਕਹਿਤਾ ਬੀਬੀਆਂ ਨੇ। ਬੀਬੀ, ਤੁਹਾਡਾ ਜਿਹੜਾ ਘਰ ਵਾਲਾ ਉਹ ਦਿਹਾੜੀ ਦੱਪਾ ਕਰਦਾ ਜਾਂ ਵੈਸੇ ਉਹ ਕਰਦਾ?
ਕੁਛ ਵੀ ਨਹੀਂ ਹੁੰਦਾ ਭਰਾ।
ਨਹੀਂ ਹੁੰਦਾ, ਇਸ ਉਮਰ 'ਚ ਨਹੀਂ ਹੁੰਦਾ। ਹੁਣ ਆਪਣੀ ਪੈਨਸ਼ਨ ਪੰਦਰਾਂ ਸੌ ਰੁਪਈਆ, ਹੁਣ ਪੰਦਰਾਂ ਸੌ ਰੁਪਈਆ ਪੈਨਸ਼ਨ ਆ ਜਿਹੜੀ ਆਪਾਂ ਕਹਿੰਦੇ ਉਹਦੇ ਨਾਲ ਸਾਡੀ ਪੂਰੀ ਨਹੀਂ ਪੈਂਦੀ। ਹੁਣ ਮੈਨੂੰ ਗੱਲ ਨੂੰ ਗਲਤ।